ਸਤਿ ਸ੍ਰੀ ਅਕਾਲ ਜੀ, welcome ਆ ਤੁਹਾਡਾ ਇੱਕ ਮੇਰੀ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਅੱਜ ਤੁਹਾਨੂੰ ਕੰਬਾਈਨ ਦਿਖਾਉਣ ਲੱਗੇ ਆ ਆਪਾਂ ਨਾ। ਥੋੜੇ ਦਿਨ ਹੋ ਗਏ ਇੱਕ ਸੋਸ਼ਲ ਮੀਡੀਆ ਤੇ, ਮਤਲਬ ਇੰਸਟਾਗ੍ਰਾਮ ਤੇ ਕਹਿ ਲਈਏ ਵੀ ਇੱਕ ਕਟਰ ਚੱਲਦਾ ਦਿਖਾਈ ਦਿ- ਦਿੰਦਾ ਹੈ। ਉਹਦੇ ਵਿੱਚ ਜਿਹੜੀਆਂ ਢੇਰੀਆਂ ਹਨਾ, ਪਤਾ ਨਹੀਂ ਕਿੱਥੇ ਚੱਲਦਾ ਇਹ ਤਾਂ ਮੈਨੂੰ ਪਤਾ ਨਹੀਂ ਲੋਕੇਸ਼ਨ ਦਾ ਤਾਂ, ਪਰ ਉਹਦੇ ਵਿੱਚ ਜਿਹੜਾ ਮਾਲ ਆ ਵੱਢਿਆ ਪਿਆ, ਕਟਰ ਆਟੋਮੈਟਿਕ ਚੱਕ ਚੱਕ ਕੇ ਆਪਣਾ ਕਵਰ ਕਰਦਾ ਜਾਂਦਾ, ਵੀ ਲੇਬਰ ਦਾ ਮੂਹਰੇ ਜਿਹੜਾ ਸਿੱਟਣੇ ਵਾਲਾ ਕੰਮ ਆ ਉਹ ਬਿਲਕੁਲ ਖਤਮ ਹੁੰਦਾ ਜਾਂਦਾ। ਹੁਣ ਤੁਹਾਨੂੰ ਪਤਾ ਵੀ ਲੇਬਰਾਂ ਦੇ ਪਰੇਸ਼ਾਨੀ ਦੇ ਦਿੱਕਤਾਂ ਆਉਂਦੀਆਂ ਬਹੁਤ ਨਾ ਬਾਹਰਲੇ ਸੂਬਿਆਂ ਦੇ ਵਿੱਚ ਜਾ ਕੇ। ਉਹਨੂੰ ਦੇਖਦੇ ਹੋਏ ਪੁੰਨੀ ਕੰਪਨੀ ਨੇ ਇੱਕ ਐਸੀ ਮਸ਼ੀਨ ਤਿਆਰ ਕਰੀ ਆ ਜਿਹੜੀ ਮੰਨ ਲਓ ਜਿਹੜੇ ਏਰੀਏ ਦੇ ਵਿੱਚ ਮੂੰਗਫਲੀ ਹੁੰਦੀ ਆ। ਚਲੋ ਕਟਰ ਤਾਂ ਇਹ ਮਸ਼ੀਨ ਵੈਸੇ ਮੂੰਗਫਲੀ ਵਾਸਤੇ ਤਿਆਰ ਹੋਈ ਆ। ਇਹ ਜਿਹੜੀ ਮਸ਼- ਪਿਛਲਾ ਹਿੱਸਾ ਮੂਹਰੇ ਵਾਲਾ ਕਟਰ ਆ, ਇਹਦੇ ਨਾਲ ਭਾਵੇਂ ਸਰੋਂ, ਚਣੇ, ਜੋ ਵੀ ਮੰਨ ਲਓ ਲੇਬਰ ਨੇ ਵੱਢ ਕੇ ਸਿੱਟਤਾ, ਤੁਹਾਨੂੰ ਐ ਨਹੀਂ ਪਊਗਾ, ਲੋੜ ਨਹੀਂ ਪਊਗੀ ਵੀ ਲੇਬਰ ਚੱਕ ਕੇ ਵਿੱਚ ਸੁੱਟੂਗੀ ਜਾਂ ਲੇਬਰ ਨਹੀਂ ਮਿਲਦੀ ਹੈ ਨਾ। ਅੱਗੇ ਆਪਾਂ ਦੇਖਦੇ ਹਾਂ ਵੀ ਬੱਦਲਬਾਜੀ ਹੋ ਜਾਂਦੀ ਆ ਤਾਂ ਕਿਸਾਨਾਂ ਦੇ ਵਿੱਚ, ਜ਼ਿਮੀਂਦਾਰਾਂ ਦੇ ਵਿੱਚ ਭੱਜ ਨੱਠ ਪੈ ਜਾਂਦੀ ਆ ਵੀ ਫਟਾਫਟ ਯਾਰ ਕੱਢ ਲਓ ਜਿੰਨਾ ਨਿਕਲਦਾ। ਤਾਂ ਮੌਕੇ ਤੇ ਆਪਾਂ ਲੇਬਰ ਲੱਭਦੇ ਫਿਰਦੇ ਤਾਂ ਲੇਬਰ ਬਾਈ ਮਿਲਦੀ ਨਹੀਂ। ਉਹਦੇ ਦੇਖਦੇ ਹੋਏ ਕਟਰ ਇਹੋ ਜਿਹਾ ਤਿਆਰ ਕਰਤਾ ਵੀ ਲੇਬਰ ਬਿਲਕੁਲ ਕੰਮੇ ਖਤਮ ਕਰਤਾ। ਪਹਿਲਾਂ ਆਪਾਂ ਮਸ਼ੀਨ ਦਿਖਾ ਦਈਏ ਤੁਹਾਨੂੰ ਇੱਕ ਆਲਾ ਦੁਆਲਾ ਘੁੰਮ ਕੇ, ਬਾਕੀ ਆਪਾਂ ਸਾਰੀ ਜਾਣਕਾਰੀ ਬਾਈ ਜੀ ਉਹਨਾਂ ਤੇ ਲਵਾਂਗੇ ਹਨਾ, ਵੀ ਇਹਦਾ ਮੂੰਗਫਲੀ ਦਾ ਪ੍ਰੋਜੈਕਟ ਆ ਜਿਹੜਾ ਸਪੈਸ਼ਲ ਮੂੰਗਫਲੀ ਵਾਸਤੇ ਹੀ ਕਿੱਦਾਂ ਇਹਨਾਂ ਨੇ ਤਿਆਰ ਕਰੀ ਆ, ਕੀ ਕੀ ਇਹਦੇ ਵਿੱਚ ਕਿਹੜਾ ਇੰਜਣ ਆ ਹਨਾ, ਕੀ ਕੀ ਪ੍ਰੋਜੈਕਟ ਯੂਜ਼ ਹੋਇਆ। ਬਾਕੀ ਆ ਪਿੱਛੇ ਇਹ ਦੇਖ ਲਓ ਤੁਸੀਂ ਜਿਹੜਾ ਕਚਰਾ, ਜਿਵੇਂ ਹੁਣ ਗੁਜਰਾਤ ਦੇ ਵਿੱਚ ਆਪਾਂ ਦੇਖਦੇ ਆ ਉੱਥੇ ਤੂੜੀ ਦੀ ਵਰਤੋਂ ਆ ਜਿਹੜੀ ਪਸ਼ੂਆਂ ਨੂੰ ਬਿਲਕੁਲ ਹੀ ਨਹੀਂ ਕਰਦੇ ਉਹ। ਹੁਣ ਅਸੀਂ ਕਣਕ ਵੱਢ ਕੇ ਆਉਂਦੇ, ਕਣਕ ਝੋਨਾ ਆਪਾਂ ਵੱਢ ਕੇ ਆਉਂਦੇ ਉੱਥੇ, ਤਾਂ ਉਹ ਮੂੰਗਫਲੀ ਦਾ ਛਿਲਕਾ ਜਿਹੜਾ ਉਹੀ ਜ਼ਿਆਦਾਤਰ ਪਸ਼ੂਆਂ ਨੂੰ ਪਾਉਂਦੇ ਆ। ਉਹਦੇ ਵਿੱਚ ਇਹ ਆ ਵੀ ਮੂੰਗਫਲੀ ਦਾ ਜਿਹੜਾ ਵੇਸਟਿੰਗ ਆ ਪੱਤਾ ਹਨਾ ਜਾਂ ਕੁਛ ਵੀ ਕਚਰਾ ਲਾ ਲਓ, ਵੀ ਵੇਸਟ ਨਹੀਂ ਹੋਊਗਾ ਤੁਹਾਡਾ ਸਾਰਾ, ਤੁਹਾਡਾ ਇਹ ਟੋਕਰੀ ਦੇ ਵਿੱਚ ਆਪਾਂ ਕਹੀਏ ਡੱਬੇ ਦੇ ਵਿੱਚ ਪੈਕ ਹੋਊਗਾ। ਜਿੱਥੇ ਜ਼ਿਮੀਂਦਾਰ ਕਹੂਗਾ ਉੱਥੇ ਖੇਤ ਦੇ ਵਿੱਚ ਸਾਈਡ ਤੇ ਜਿੱਥੇ ਵੀ ਕਹਿਣਗੇ ਉੱਥੇ ਟੋਕਰੀ ਖਾਲੀ ਹੋ ਜਾਊਗੀ। ਬਾਕੀ ਮਸ਼ੀਨ ਬਹੁਤ ਸੋਹਣੀ ਹੈ ਨਾ ਬਣਾ ਕੇ, ਐ ਡੱਬਾ ਕੰਬਾਈਨ ਕਹਿ ਲਈਏ ਚਾਹੇ ਆਪਾਂ ਇਹਨੂੰ, ਪਰ ਇਹ ਬਣੀ ਸਪੈਸ਼ਲ ਮੂੰਗਫਲੀ ਵਾਸਤੇ ਹੀ ਆ। ਹੁਣ ਤੁਹਾਨੂੰ ਕੰਬਾਈਨ ਦੇ ਚਾਰੇ ਪਾਸੇ ਇੱਕ ਇਹਦਾ ਹੋਰ ਆ ਵੀ ਜਿਵੇਂ ਕੋਈ ਵੀ ਚੀਜ਼ ਆਪਾਂ ਧਨੀਆ ਹੀ ਲਾ ਲਈਏ ਹਨਾ, ਇੱਕ ਔਗਰ ਦੇ ਵਿੱਚ ਨੂੰ ਮਸ਼ੀਨ ਥ੍ਰੈਸ਼ਰ ਮਾਲ ਸਾਫ਼ ਕਰ ਦਿੰਦਾ। ਉਹ ਤੋਂ ਬਾਅਦ ਜੇ ਟੈਂਕ 'ਚ ਜਾਂਦਾ, ਟੈਂਕ 'ਚ ਆਪਾਂ ਟਰਾਲੀ 'ਚ ਪਾਉਂਦੇ ਆ, ਉਹਦੇ ਵਿੱਚ ਧਨੀਏ ਦੀ ਜਿਹੜੀ ਥੋੜ੍ਹੀ ਜਿਹੀ ਮੰਨ ਲਓ ਕਟਿੰਗ ਹੋ ਜਾਂਦੀ ਹੈ ਹਨਾ, ਮੰਨ ਲਓ ਪਹਿਲਾਂ ਦਸ ਪਰਸੈਂਟ ਸੱਤ ਪਰਸੈਂਟ ਥ੍ਰੈਸ਼ਰ ਕਰ ਦਿੰਦਾ, ਦੋ ਚਾਰ ਪਰਸੈਂਟ ਹੈ ਜਿਹੜਾ ਆਪਣਾ ਔਗਰ ਕਰ ਦਿੰਦਾ। ਇਹ ਮੂੰਗਫਲੀ ਨੂੰ ਦੇਖਦੇ ਹੋਏ ਵੀ ਟੈਂਕ ਨਹੀਂ, ਇੱਕ ਸਿਰਫ ਇਹਦਾ ਵੀ ਟੋਕਰੀ ਬਣ- ਟੋਕਰੀ ਟਾਈਪ ਹੀ ਬਣਾਤਾ ਵੀ ਇੱਥੇ ਲੰਬ- ਬਰਾਬਰ ਟਰਾਲੀ ਲਾ ਕੇ ਟੋਕਰੀ ਦੇ ਵਿੱਚ ਲਟਾ ਲਓ ਮੂੰਗਫਲੀ ਦਾ ਜਿਹੜਾ ਜ਼ਿਮੀਂਦਾਰਾਂ ਨੂੰ ਰੇਟ ਜਾਂ ਘੱਟ ਹੋ ਜਾਂਦਾ ਟੋਟੇ ਨਾਲ ਹਨਾ, ਵੀ ਵੇਸਟ ਬਿਲਕੁਲ ਨਾ ਹੋਵੇ। ਬਾਕੀ ਇਹ ਕਟਰ ਆ, ਆਪਾਂ ਹੁਣ ਬਾਈ ਜੀ ਉਹਨਾਂ ਦੇ ਸਾਰੀ ਜਾਣਕਾਰੀ ਲਵਾਂਗੇ ਵੀ ਇਹ ਕਟਰ ਕਿਹੜੀ ਕਿਹੜੀ ਫਸਲ ਤੇ ਯੂਜ਼ ਹੁੰਦਾ, ਕਿੰਨੇ ਕਟਰ ਇਹਨਾਂ ਨੇ ਵੇਚਤੇ। ਸਾਡੇ ਵਾਸਤੇ ਤਾਂ ਬਾਈ ਮੈਂ ਜੇ ਨਾ ਦੋ ਚਾਰ ਦਿਨ ਪਹਿਲਾਂ ਜਿੱਦਣ ਉਹ ਕਟਰ ਆਇਆ, ਮੈਂ ਇਹ ਚੀਜ਼ ਦੇਖਦਾ ਤਾਂ ਵੀ ਪਤਾ ਨਹੀਂ ਯਾਰ ਕਿਹੜੀ ਕੰਪਨੀ ਤਿਆਰ ਕਰਦੀ, ਕਿੱਥੇ ਬਣਦਾ ਹੋਊਗਾ। ਪਰ ਅੱਜ ਤੁਹਾਨੂੰ ਮੈਂ ਜਿਹੜੀ ਚੀਜ਼ ਦਿਖਾਉਣ ਜਾ ਰਿਹਾ, ਇਹ ਬਿਲਕੁਲ ਲੇਟੈਸਟ ਮਾਡਲ ਕਹਿ ਲਈਏ ਆਪਾਂ, ਚਾਹੇ ਲੇਟ ਨਵੀਂ ਤਕਨੀਕ ਕਹਿ ਲਈਏ, ਕੁਛ ਵੀ ਕਹਿ ਲਈਏ। ਚਲੋ ਕਰਦੇ ਹਾਂ ਜੀ ਗੱਲ ਹੁਣ ਆਪਾਂ। ਇੱਧਰ ਆਪਣੇ ਕਾ ਪੁੰਨੀ ਇੰਡਸਟਰੀ ਤੋਂ ਬਾਈ ਦੀਪ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ।
ਠੀਕ ਠਾਕ ਹੋ ਜੀ?
ਹਾਂ, ਬਹੁਤ ਵਧੀਆ, ਸਵਾਗਤ ਹੈ।
ਬਾਈ ਜੀ, ਆਪਾਂ ਅੱਜ ਇਹ ਨਵਾਂ ਜਿਹੜਾ ਪ੍ਰੋਜੈਕਟ ਤੁਸੀਂ ਤਿਆਰ ਕਰਿਆ, ਇਹ ਕਾਹਦੇ ਵਾਸਤੇ, ਮਤਲਬ ਮੂੰਗਫਲੀ ਵਾਲੀ ਮਸ਼ੀਨ ਕਿਹੜੇ ਸਟੇਟ ਦੇ ਵਿੱਚ ਜ਼ਿਆਦਾ ਵਰਤੋਂ ਹੁੰਦੀ ਹੈ ਜੀ?
ਜੀ ਜੀ ਵੀਰ ਜੀ, ਇਸ ਤਰ੍ਹਾਂ ਜਿਹੜਾ ਪੁੰਨੀ ਅਸੀਂ ਬਹੁਤ ਸਮੇਂ ਤੋਂ ਥ੍ਰੈਸ਼ਰ ਬਣਾ ਰਹੇ ਹਾਂ, ਥ੍ਰੈਸ਼ਰਾਂ ਦੇ ਨਵੇਂ ਨਵੇਂ ਮਾਡਲ ਲੈ ਕੇ ਆਉਂਦੇ।
ਅੱਛਾ ਜੀ,
ਸਾਡਾ ਜਿਹੜੀ ਪਹਿਲ ਰਹਿੰਦੀ ਹੈ ਵੀ ਜ਼ਿਮੀਂਦਾਰ ਦੀ ਜਿਹੜੀ ਔਖ ਹੈ, ਔਕੜ ਹੈ ਜਾਂ ਮੁਸੀਬਤ ਹੈ, ਜਿਹੜੀ ਸਮੱਸਿਆ, ਉਹਨੂੰ ਕਿਵੇਂ ਹੱਲ ਕਰਨਾ। ਤਾਂ ਜਿਵੇਂ ਕੁਛ ਗੁਜਰਾਤੀ ਭਰਾਵਾਂ ਨੇ ਸਾਡੇ ਅੱਗੇ ਡਿਮਾਂਡ ਰੱਖੀ ਸਾਨੂੰ ਵੀ ਥ੍ਰੈਸ਼ਰਾਂ ਨਾਲ ਮੂੰਗਫਲੀ ਕੱਢਣੀ ਬਹੁਤ ਮਹਿੰਗੀ ਪੈਂਦੀ ਹੈ, ਲੇਬਰ ਦੇ ਖਰਚੇ ਬਹੁਤ ਵੱਧ ਗਏ, ਤਾਂ ਇੱਕ ਕੰਬਾਈਨ ਤਿਆਰ ਕਰੀਏ ਜਿਹੜੀ ਮੂੰਗਫਲੀ ਦੀ ਥ੍ਰੈਸ਼ਿੰਗ ਕਰੇਗੀ।
ਠੀਕ ਹੈ ਜੀ। ਅੱਛਾ ਜੀ।
ਮੂੰਗਫਲੀ ਨੂੰ ਮਿੱਟੀ ਚੋਂ ਪੱਟ ਲਿਆ, ਉਹ ਬਾਹਰ ਰਹਿ ਗਈ, ਸੁੱਕਣ ਤੋਂ ਬਾਅਦ ਇਹ ਆਪਣੇ ਆਪ ਚੱਕੇਗੀ, ਮੂੰਗਫਲੀ ਕੱਢ ਕੇ ਮੂੰਗਫਲੀ ਅੱਡ ਕਰ ਦੇਗੀ ਔਰ ਤੂੜੀ ਉਹਦੀ ਕਚਰਾ ਉਹਦਾ ਡੱਬੇ 'ਚ ਇਕੱਠਾ ਕਰ ਲੇਗੀ ਜੀ।
ਜਿਹੜਾ ਇਹ ਕਟਰ ਤੁਸੀਂ ਇਹ ਤਿਆਰ ਕਰਿਆ ਜੀ, ਹੁਣ ਇਹ ਮੰਨ ਲਓ ਆਪਾਂ ਇਹਨੂੰ ਕਿਹੜੀ ਕਿਹੜੀ ਫਸਲ ਵਾਸਤੇ ਇਹਨੂੰ ਚਲਾ ਸਕਦੇ ਹਾਂ?
ਜੀ
ਜਿਵੇਂ ਬਣੇ ਹੁਣ ਸਰ੍ਹੋਂ ਵੀ ਵੱਢਦੀ ਹੈ ਲੇਬਰ, ਚਣੇ ਵੀ ਵੱਢਦੇ ਆ, ਧਨੀਆ ਵਗੈਰਾ, ਜਾਂ ਆਪਾਂ ਬਹੁਤ ਸਾਰੀਆਂ ਫਸਲਾਂ ਜਿਹੜੀਆਂ ਲੇਬਰਾਂ ਤੋਂ।
ਕੋਈ ਵੀ ਕੋਈ ਵੀ ਫਸਲ ਹੈ ਵੀਰ ਜੀ ਜਿਹੜੀ ਵੱਢ ਕੇ ਰੱਖੀ ਪਈ ਹੈ, ਸੁੱਕ ਗਈ ਹੈ, ਉਹ ਕੰਬਾਈਨ ਨਾਲ ਕੱਢਣੀ ਹੈ ਤਾਂ ਉਹ ਉਸ ਨੂੰ ਫਸਲ ਨੂੰ ਚੱਕ ਕੇ ਕੱਢ ਸਕਦਾ ਇਹਨੇ।
ਅੱਛਾ, ਇੱਕ ਕੰਬਾਈਨ ਜਿਹੜੀ ਮਰਜ਼ੀ ਕੰਬਾਈਨ ਮੂਹਰੇ ਕਟਰ ਪਾ ਲਓ ਇਹ।
ਹਾਂ ਜੀ, ਆਪਣੀ ਕਿਸੇ ਵੀ ਕੰਬਾਈਨ ਦੇ ਮੂਹਰੇ ਆਪਾਂ ਕਟਰ ਪਾ ਕੇ ਉਹ ਤੋਂ ਕੰਮ ਲੈ ਸਕਦੇ ਹਾਂ ਜੀ।
ਅੱਛਾ, ਅਲੱਗ ਕਟਰ ਦੇ ਦਿੰਦੇ ਹੋ ਤੁਸੀਂ?
ਹਾਂ, ਇਹ ਅਲੱਗ ਕਟਰ ਮਿਲ ਜਾਂਦਾ ਵੀਰ ਜੀ।
ਠੀਕ ਹੈ ਜੀ। ਬਾਕੀ ਇਹ ਨਾ ਜਿਵੇਂ ਆਪਾਂ ਐਮਪੀ ਯੂਪੀ ਦੇ ਜਾਂ ਜ਼ਿਆਦਾਤਰ ਤਾਂ ਐਮਪੀ ਦੇ ਵਿੱਚ ਹੁੰਦੀਆਂ ਚੀਜ਼ਾਂ ਵੀ ਜਿਵੇਂ ਚਣੇ ਹੋ ਗਏ, ਮ ਮਸੂਰ ਦੀ ਦਾਲ ਹੋ ਗਈ ਹੈ ਨਾ, ਉਹ ਪਹਿਲਾਂ ਗਰਾ ਲਾਉਂਦੇ ਆ, ਹੁਣ ਤੁਹਾਨੂੰ ਗਰੇ ਲਾਉਣ ਦੀ ਲੋੜ ਨਹੀਂ ਹੈਗੀ। ਇਹ ਸਿਰਫ ਜਿਹੜਾ ਤੁਹਾਡਾ ਜਿੱਥੇ ਵੀ ਲਾਈਨ ਵੱਢਦੀ ਜਾਂਦੀ ਹੈ ਲੇਬਰ, ਲਾਈਨਾਂ ਬਣਾ ਦਿਓ, ਉੱਥੇ ਦੇ ਉੱਥੇ ਦੇ ਕਟਰ ਆਪਣਾ ਪੂਰਾ ਪ੍ਰੋਪਰ ਜਿਹੜਾ ਕੰਮ ਕਰਦਾ ਜਾਊਗਾ। ਅੱਛਾ ਜੀ, ਆਪਣੇ ਬਾਈ ਜੀ ਇਹ ਜਿਹੜੀ ਆਪਾਂ ਨੇ ਦੇਖੀ ਆ ਹੁਣ ਇਹ ਥੱਲੇ ਮੈਂ ਇੱਕ ਨਵੀਂ ਹੋਰ ਦੇਦਾ ਵੀ ਜਾਲੀ ਆ ਥੱਲੇ, ਚਾਦਰ ਨਹੀਂ ਲਾਈ ਬਿਲਕੁਲ।
ਜੀ।
ਫੀਟਰ ਦੇ ਵਿੱਚ ਵੀ ਤੁਹਾਡੇ ਜਾਲੀ ਲੱਗੀ ਹੋਈ ਹੈ, ਕਟਰ ਦੇ ਵਿੱਚ ਵੀ ਜਾਲੀ ਆ।
ਤੇ ਮੂੰਗਫਲੀ ਵੀਰ ਜੀ ਜਦੋਂ ਪੱਟਦੇ ਨੇ, ਆਪਾਂ ਨੂੰ ਜਿਵੇਂ ਜਾਣਕਾਰੀ, ਮੂੰਗਫਲੀ ਮਿੱਟੀ ਦੇ ਵਿੱਚ ਹੁੰਦੀ ਹੈ, ਤਾਂ ਜਦੋਂ ਮੂੰਗਫਲੀ ਪੱਟੀ ਜਾਂਦੀ ਹੈ ਤਾਂ ਨਾਲ ਮਿੱਟੀ ਵੀ ਉਹਦੇ ਆਉਂਦੀ ਹੈ।
ਅੱਛਾ ਜੀ। ਅੱਛਾ ਜੀ।
ਤਾਂ ਇਹਦੇ ਵਿੱਚ ਮੂੰਗਫਲੀ ਕੱਢਣ ਵਾਸਤੇ ਕਟਰ ਦੇ ਵਿੱਚ ਔਰ ਫੀਡਰ ਦੇ ਵਿੱਚ ਜਾਲੀ ਰੱਖੀ ਜਾਂਦੀ ਵੀ ਤਾਂ ਕਿ ਜਿਹੜੀ ਮਿੱਟੀ ਮੂੰਗਫਲੀ ਦੇ ਨਾਲ ਆ ਰਹੀ ਉਹ ਇੱਥੇ ਹੀ ਵੱਧ ਤੋਂ ਵੱਧ ਇੱਥੇ ਹੀ ਝੜ ਜਾਏ ਮਿੱਟੀ, ਪਿੱਛੇ ਉਹਦੇ ਕਚਰੇ ਦੇ ਵਿੱਚ ਮਿੱਟੀ ਘੱਟ ਤੋਂ ਘੱਟ ਜਾਵੇ।
ਵੀ ਮੂਹਰੇ ਹੀ ਝੜ ਜਾਵੇ ਉਹ। ਠੀਕ ਹੈ ਜੀ। ਵੀ ਜਿਵੇਂ ਹੁਣ ਪਾਈਪ ਲਾਏ ਜੀ ਆਪਾਂ ਨੇ, ਇਹ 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 ਇੱਕਣੇ ਚੱਕੀ ਜਾਂਦੇ ਮੂੰਗਫਲੀ ਨੂੰ?
ਜੀ ਹਾਂ, ਇਸ ਤਰ੍ਹਾਂ ਇਹਦੇ ਇਹਦੇ ਥੱਲੋਂ ਦੀ ਜਿਹੜੀ ਮੂੰਗਫਲੀ ਪਿੱਛੇ ਨੂੰ ਜਾਊਗੀ, ਇਹਨੂੰ ਨਾਲ ਚੱਕ ਕੇ ਬਸ ਵਿੱਚ ਸਿੱਟ ਲੂਗਾ ਇਹ।
ਠੀਕ ਹੈ ਜੀ। ਫਿਰ ਜਿਵੇਂ ਹੁਣ ਆਪਾਂ ਦੇਖਦੇ ਹਾਂ ਵੀ ਜੀ ਕਈ ਵਾਰ ਜ਼ਿਮੀਂਦਾਰ ਹੁਣ ਚਲੋ ਕਣਕ, ਝੋਨਾ, ਜੋ ਮਰਜ਼ੀ ਫਸਲ ਲਾ ਲਓ, ਮਿੱਟੀ ਤੋਂ ਚੱਲਦੇ ਆ ਵੀ ਸਾਡੀ ਫਸਲ ਦੇ ਵਿੱਚ ਮਿੱਟੀ, ਇਹ ਇਹ ਮਿੱਟੀ ਤਾਂ ਨਹੀਂ ਚੱਕਦਾ ਫਿਰ ਕਟਰ ਥੱਲੇ ਤੇ?
ਨਹੀਂ, ਜਿਹੜੀ ਤਾਂ ਚੀਜ਼ ਮਿੱਟੀ ਫਸਲ ਦੇ ਵਿੱਚ ਲੱਗੀ ਵੀ ਆ, ਜਿਵੇਂ ਮੂੰਗਫਲੀ, ਹਾਂ ਉਹ ਤਾਂ ਆਊਗੀ।
ਉਹ ਤਾਂ ਨਾ ਆਊਗੀ ਜੀ, ਉਹ ਆਊਗੀ ਜਿਹੜੀ।
ਜਿਹੜੀ ਉਹ ਥੱਲੇ ਪਈ ਹੈ, ਵੱਟਾ ਪਿਆ, ਪੱਥਰ ਪਿਆ ਛੋਟਾ ਕੋਈ, ਉਹ ਥੱਲੇ ਰਹਿਣ ਦੋ, ਨਹੀਂ ਚੱਕਦੀ।
ਹਾਂਜੀ।
ਇਕੱਲੀ ਫਸਲ ਡੱਕੇ ਚੱਕੇ ਹੀ ਇਹਨੇ ਅੰਦਰ ਕਰਨੇ ਜੀ।
ਇਹਨੇ ਕਿਹੜਾ ਵੀ ਐਂ ਵੀ ਜਿਵੇਂ ਹੁਣ ਆਪਣੇ ਕਟਰ ਫਿੰਗਰਾਂ ਹੁੰਦੀਆਂ, ਫਿੰਗਰਾਂ ਤਾਂ ਵਿੱਚ ਵੜ ਜਾਂਦੀਆਂ ਤਾਂ ਉਹ ਮਿੱਟੀ ਚੱਕ ਲੈਂਦੀ ਹੈ।
ਹਾਂਜੀ ਹਾਂਜੀ,
ਇਹ ਸਿਰਫ ਤਾਰਾਂ ਹੈ।
ਤਾਰਾਂ ਹੈ, ਤਾਰਾਂ ਨੇ ਚੱਕ ਕੇ।
ਇਹਨਾਂ ਨੇ ਤਾਰਾਂ ਨੇ ਤਾਂ ਬਾਈ ਕੋਈ ਐਡਾ। ਮੈਨੂੰ ਕੱਲ੍ਹ ਪਰਸੋਂ ਜੀ ਇੱਕ ਫੋਨ ਵੀ, ਮੈਂ ਵੀ ਆਪਣੇ ਵੀਰ ਦਾ ਇੱਕ ਦਾ ਫੋਨ ਆਇਆ, ਕਹਿੰਦਾ ਸਰਦਾਰ ਜੀ ਉਹ ਕਟਰ ਤੁਮਨੇ ਇੰਸਟਾਗ੍ਰਾਮ 'ਤੇ ਡਾਲਾ ਥਾ, ਕਿਤਨੇ ਕਾ ਮਿਲ ਜਾਏਗਾ? ਮੈਂ ਕਿਹਾ ਭਾਈ ਮੈਨੂੰ ਤਾਂ ਇਹਦੇ ਬਾਰੇ ਜਾਣਕਾਰੀ ਕੋਈ ਨਹੀਂ। ਉਹਨੇ ਮੈਨੂੰ ਇਹੀ ਪਹਿਲ ਸਵਾਲ ਕਰਿਆ, ਕਹਿੰਦਾ ਸਰਦਾਰ ਜੀ ਉਹ ਮਿੱਟੀ ਤੋਂ ਨਹੀਂ ਉਠਾਏਗਾ? ਬਾਕੀ ਇਹਦਾ ਮਿੱਟੀ ਚੱਕਣ ਦਾ ਵੀਰੇ ਐਡਾ ਕੋਈ ਕਾਰਨ ਨਹੀਂ ਹੈਗਾ ਨਾ। ਆਪਾਂ ਫਿੰਗਰਾਂ ਹੁੰਦੀਆਂ, ਉਹਦੇ ਚਲੋ ਮਿੱਟੀ ਦੇ ਵਿੱਚ ਗੱਡ ਜਾਂਦੀਆਂ, ਉਹਦੀ ਆਪਾਂ ਕਹਿ ਸਕਦੇ ਹਾਂ ਵੀ ਉਹ ਫਿੰਗਰਾਂ ਮਿੱਟੀ ਲੈ ਗਈਆਂ, ਪਰ ਇਹਦੇ ਵਿੱਚ ਮਿੱਟੀ ਜਾਣ ਦਾ ਕੋਈ ਕਾਰਨ ਨਹੀਂ ਹੈਗਾ। ਹੁਣ ਆਪਾਂ ਕਰੀਏ ਜੀ ਗੱਲ ਮਸ਼ੀਨ ਦੀ।
ਹਾਂਜੀ ਹਾਂਜੀ
ਆਜੋ ਬਾਈ, ਹੁਣ ਤੁਹਾਨੂੰ ਅੱਜ ਅੱਗੇ ਤਾਂ ਤੁਹਾਨੂੰ ਕਣਕ, ਝੋਨਾ ਹਨਾ, ਹੋਰ ਸਾਰੀਆਂ ਫਸਲਾਂ ਵੱਢਣ ਵਾਲੀਆਂ ਮਸ਼ੀਨਾਂ ਤਾਂ ਹੁੰਦੇ, ਪਰ ਮੂੰਗਫਲੀ ਵਾਲੀ ਕੰਬਾਈਨ ਦਾ ਆਪਣਾ ਅੱਜ ਫਸਟ ਰਿਵਿਊ ਹੋਊਗਾ। ਇਹਦੇ ਵਿੱਚ ਜਿਹੜਾ ਕਟਰ ਆ ਮੂਹਰੇ, ਅੱਛਾ ਜੀ, ਇਹ ਕਟਰ ਦੀ ਪਹਿਲਾਂ ਆਪਾਂ ਗੱਲ ਕਰ ਲਈਏ। ਜੇ ਆਪਾਂ ਕਟਰ ਲੈਣਾ ਹੋਵੇ ਆਪਣੇ ਕਿਸੇ ਜ਼ਿਮੀਂਦਾਰ ਭਰਾ ਨੇ, ਆਪਣੀ ਵੀਡੀਓ ਹੁਣ ਦੇਖ ਕੇ ਕੋਈ ਵੀਰ ਆਪਣਾ ਕਹੇ ਮੈਨੂੰ ਕਟਰ ਕੰਬਾਈਨ ਮਕੇ ਚਾਹੀਦਾ, ਫਿਰ ਆਪਾਂ ਨੂੰ ਇਹਦਾ ਪ੍ਰਾਈਸ ਕਟਰ ਦਾ ਕੀ ਹੈ ਜੀ?
ਹਾਂਜੀ ਹਾਂਜੀ ਜੀ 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 ਇਹ ਜਿਹੜਾ ਕਟਰ ਵੀਰ ਜੀ ਨੌ ਫੁੱਟ ਦਾ ਕਟਰ ਹੁੰਦਾ ਇਹ।
ਨੌ ਫੁੱਟ, ਠੀਕ ਹੈ ਜੀ।
ਹਾਂ, ਨੌ ਫੁੱਟ ਦਾ। ਇਹ ਰੇੜੇ ਰੇੜੇ ਸਮੇਤ ਚਾਰ ਲੱਖ ਰੁਪਏ ਦਾ। ਇਹਦੇ ਨਾਲ ਇੱਕ ਰੇੜਾ ਹੁੰਦਾ ਦੋ ਟਾਇਰਾਂ ਵਾਲਾ, ਜਿਵੇਂ ਦੂਜੇ ਕਟਰ ਦੇ ਥੱਲੇ ਰੇੜਾ ਹੁੰਦਾ ਉਸ ਤਰ੍ਹਾਂ ਹੀ ਰੇੜਾ ਹੁੰਦਾ ਇਹਦੇ ਥੱਲੇ।
ਠੀਕ ਹੈ ਜੀ, ਮੰਨ ਲਓ ਟਰਾਲੇ ਦੇ ਨਾਲ ਲੋਡ ਕਰਕੇ ਚਾਰ ਲੱਖ ਰੁਪਏ ਦਾ।
ਚਾਰ ਲੱਖ ਰੁਪਏ ਦਾ ਜੀ।
ਠੀਕ ਹੈ ਜੀ, ਚਾਰ ਲੱਖ ਰੁਪਏ ਦਾ। ਬਾਕੀ ਸਾਡੀ ਵੀਡੀਓ ਦੇਖ ਕੇ ਜੇ ਕੋਈ ਵੀਰ ਆਵੇ, ਉਹਦਾ ਮਾਣ ਤਾਣ ਬਾਈ ਜ਼ਰੂਰ ਹੋਊਗਾ ਹਨਾ।
ਕੋਈ ਗੱਲ ਨਹੀਂ, ਉਹਦਾ ਮਾਨ ਤਾਨ ਜ਼ਰੂਰ ਰੱਖਿਆ ਜਾਊਗਾ ਵੀਰੇ।
ਜ਼ਰੂਰ ਇੱਕ ਵਾਰ ਮੇਰੇ ਵੀਰ ਕੰਬਾਈਨ ਵਾਲੇ ਜ਼ਰੂਰ ਆ ਕੇ ਇੱਕ ਵਾਰ ਦੇਖ ਕੇ ਜਾਇਓ ਵੀ ਕਿਆ ਆਪਣੇ ਉਹਦੇ ਬੈਨੀਫਿਟ ਹੈ। ਜਾਂ ਜਿਵੇਂ ਹੁਣ ਆਪਾਂ ਦੇਖਦੇ ਹਾਂ ਨਾ, ਲੇਬਰਾਂ ਦੀ ਬਹੁਤ ਦਿੱਕਤ ਆਉਂਦੀ ਆ, ਧਨੀਏ ਦਾ ਸੀਜ਼ਨ ਚੱਲਣਾ, ਜਿਵੇਂ ਕਣਕ ਦੇ ਪਹਿਲਾਂ ਧਨੀਆ ਚੱਲਦਾ, ਉੱਥੇ ਜ਼ਿਆਦਾਤਰ ਲੇਬਰ ਬਹੁਤ। ਸਾਨੂੰ ਵੀ ਬਾਈ ਅਸੀਂ ਖੁਦ ਦੀਆਂ ਗੱਲਾਂ ਦੱਸਦੇ ਹਾਂ ਆਪਣੇ ਹੱਡ ਬੀਤੀਆਂ ਵੀ ਜੇ ਪੰਦਰਾਂ ਬੰਦੇ ਰੱਖੂਗੇ ਤਾਂ ਤੁਹਾਡੇ ਕੋਲ ਨੌ ਬੰਦੇ ਕੰਮ ਤੇ ਆਉਣਗੇ, ਛੇ ਤੁਹਾਨੂੰ ਛੁੱਟੀ ਤੇ ਮਿਲਣਗੇ ਹਰ ਦਿਨ, ਇਹ ਨਹੀਂ ਇੱਕ ਦਿਨ। ਬਾਕੀ ਇਹਦੇ ਮੂੰਗਫਲੀ ਚ ਪਾਉਣ, ਆਪਣੇ ਚਲਾਉਣ ਵਾਸਤੇ ਜੀ, ਮੂੰਗਫਲੀ ਕੱਢਣ ਵਾਸਤੇ ਇਹਦੇ ਵਿੱਚ ਥ੍ਰੈਸ਼ਰ ਕਿਹੜਾ ਯੂਜ਼ ਹੁੰਦਾ ਜੀ ਫਿਰ?
ਇਹਦਾ ਸਾਰਾ ਹੀ ਜਿਹੜੀ ਮਸ਼ੀਨ ਹੈ ਸਾਰੀ ਸਪੈਸ਼ਲ ਡਿਜ਼ਾਈਨ ਕਰੀ ਗਈ ਮੂੰਗਫਲੀ ਵਾਸਤੇ, ਸਪੈਸ਼ਲ ਮੂੰਗਫਲੀ ਵਾਸਤੇ ਜੀ,
ਸਪੈਸ਼ਲ ਮੂੰਗਫਲੀ ਵਾਸਤੇ ਹੀ ਹੈ ਜੀ। ਠੀਕ ਹੈ ਜੀ, ਥ੍ਰੈਸ਼ਰ ਬਾਸਕਟ ਸਪੈਸ਼ਲ ਹੀ ਆ।
ਸਪੈਸ਼ਲ ਹੀ ਹੈ ਜਿਹਦਾ ਮੂੰਗਫਲੀ ਦਾ।
ਠੀਕ ਹੈ ਜੀ, ਵੀ ਮੰਨ ਲਓ ਦੂਜੀਆਂ ਕਮੈਨਾਂ ਨਾਲ, ਦੂਈ ਕਮੈਨ ਨਾਲ ਇਹਦੇ ਵਿੱਚ ਕੋਈ ਉਹ ਨਹੀਂ ਹੈਗਾ।
ਹਾਂਜੀ, ਇਹ 'ਚ ਕੋਈ ਉਹ ਨਹੀਂ ਹੈ। ਇਹ ਜੇ ਡਬਲ ਥ੍ਰੈਸ਼ਰ ਕਹਿ ਸਕਦੇ ਹਾਂ ਆਪਾਂ ਨੂੰ, ਦੋ ਥ੍ਰੈਸ਼ਰ ਹੁੰਦੇ ਜਿਹੜੇ ਮੂੰਗਫਲੀ ਨੂੰ ਧਾਰਦੇ ਨੇ, ਆਮੋ ਸਾਹਮਣੇ ਦੋ ਥ੍ਰੈਸ਼ਰ ਚੱਲਦੇ ਨੇ ਜੀ।
ਅੱਛਾ, ਮੰਨ ਲਓ ਆਮੋ ਸਾਹਮਣੇ ਦੋ ਚੱਲਦੇ ਆ ਜੀ। ਠੀਕ ਹੈ ਜੀ।
ਇੱਕ ਥ੍ਰੈਸ਼ਰ ਦਾ ਕੰਮ ਹੈ ਮੂੰਗਫਲੀ ਨੂੰ ਝਾੜਨਾ, ਦੂਜੇ ਥ੍ਰੈਸ਼ਰ ਦਾ ਕੰਮ ਹੁੰਦਾ ਕਿ ਜਿਹੜਾ ਕਚਰਾ ਉਹਨੂੰ ਕਿਸ ਸਾਈਜ਼ ਦਾ ਆਪਾਂ ਬਣਾਉਣਾ, ਉਸ ਹਿਸਾਬ ਨਾਲ ਉਹਨੂੰ ਉਹ ਫਿਲਟਰ ਕਰਦਾ।
ਅੱਛਾ, ਮੰਨ ਲਓ ਪਹਿਲਾ ਥ੍ਰੈਸ਼ਰ ਜਿਹੜਾ ਮੂਹਰੇ ਥ੍ਰੈਸ਼ਰ ਫਰੰਟ ਤੇ, ਉਹਨੇ ਮੰਨ ਲਓ ਮੂੰਗਫਲੀ ਅਲੱਗ ਕਰ ਦੇਣੀ, ਜਿਹੜਾ ਪਿੱਛੇ ਵਾਲਾ ਥ੍ਰੈਸ਼ਰ ਆ, ਜਿਵੇਂ ਗੈਡਰ ਮਾਲ ਛੱਡਦਾ ਧੱਕਦਾ ਪਿੱਛੇ, ਉਹਨੇ ਟੋਕਾ ਕਰਨਾ।
ਹਾਂ ਹਾਂਜੀ ਹਾਂ, ਉਹਨੇ ਕਚਰੇ ਦਾ ਬਰੀਕ ਮੋਟਾ ਜਿਹੋ ਜਿਹਾ ਕਰਨਾ, ਉਹ ਉਹ ਦੂਸਰੇ ਥ੍ਰੈਸ਼ਰ ਦਾ ਕੰਮ ਹੁੰਦਾ ਉਹਦੇ ਵਿੱਚ ਜੀ।
ਠੀਕ ਹੈ ਜੀ। ਬਾਕੀ ਆਪਣੇ ਗੁਜਰਾਤੀ ਬਾਈ ਆਪਣੀ ਵੀਡੀਓ ਬਹੁਤ ਦੇਖਦੇ ਆ ਨਾ, ਉਹ ਇਸ ਚੀਜ਼ 'ਤੇ ਥੋੜਾ ਧਿਆਨ दें भी पुन्नी ने जो नया प्रोजेक्ट तैयार किया है ना, उसके लिए अभी मेरे को कॉल्स भी बहुत आएंगे, इनका नंबर डाल देंगे हम। हिंदी थोड़ा मैं कहना भाई ਤਾਂ ਕਰਕੇ ਆਇਆ ਨਾ ਕਿਉਂ।
मैं हिंदी में बोल देना NINDER भाई, किसी भी भाई को अगर इस कंबाइन के बारे में जानकारी चाहिए तो नीचे दिया गया स्क्रीन के ऊपर जो नंबर है आप उससे कांटेक्ट कर सकते हैं, NINDER भाई से भी कांटेक्ट कर सकते हैं, आपको इसकी पूरी जानकारी दी जाएगी।
हाँ हाँ ਫਿਰ ਥੋੜਾ ਜਿਹਾ ਨਾ ਹਿੰਦੀ 'ਚ ਵੀਰੇ ਸਾਨੂੰ ਥੋੜਾ ਜਿਹਾ ਥੋੜਾ ਬੋਲਣਾ ਲੱਗਦਾ, ਇੱਕ ਮੁਸ਼ਕਲ ਜੀ ਆਉਂਦੀ ਆ, ਬਾਕੀ ਕੋਈ ਹਿੰਦੀ ਨਾਲ ਇਹੋ ਜਿਹਾ ਕੋਈ ਉਹ ਨਹੀਂ ਹੈਗਾ। ਬਾਕੀ ਜਿਹੜਾ ਐਲੀਵੇਟਰ ਸਿਸਟਮ, ਇਹ ਇਹਦੇ ਗੋਲ ਪਾਈਪ ਟਾਈਪ ਲੱਗੇ ਜੀ ਵੇ?
ਇਹ ਅਲੱਗ ਸਿਸਟਮ। ਦਰਅਸਲ ਕੀ ਹੈ, ਮੂੰਗਫਲੀ ਬਹੁਤ ਹਲਕਾ ਇੱਕ ਅਨਾਜ ਹੋ ਗਿਆ, ਟੁੱਟਦਾ ਬਹੁਤ ਛੇਤੀ ਹੈ।
ਅੱਛਾ ਜੀ, ਹਾਂਜੀ,
ਉਹਨੂੰ ਸਪੈਸ਼ਲ ਤਰੀਕੇ ਨਾਲ ਤਿਆਰ ਕਰੇਗਾ, ਜਿਵੇਂ ਰਿਟਰਨ ਐਲੀਵੇਟਰ ਇਹ ਵੀ ਸਪੈਸ਼ਲ ਹੈ ਇਹਦਾ। ਜਿਹੜਾ ਇਹਦਾ ਦਾਣੇ ਵਾਲਾ ਐਲੀਵੇਟਰ ਤੁਸੀਂ ਦੇਖ ਰਹੇ ਹੋ, ਇਹ ਵੀ ਸਪੈਸ਼ਲ ਤਰੀਕੇ ਨਾਲ ਹੀ ਤਿਆਰ ਕਰ, ਬਹੁਤ ਵੱਡੇ ਸਾਈਜ਼ ਦਾ ਹੈਗਾ।
ਠੀਕ ਹੈ ਜੀ।
ਹਾਂਜੀ ਹਾਂਜੀ
ਅੱਛਾ, ਮਤਲਬ ਇਹ ਆਪਣਾ ਵਾਪਸੀ ਵਾਲਾ ਹੋ ਗਿਆ ਜੀ।
ਹਾਂ ਹਾਂ, ਰੀਥਰੈਸ਼ਿੰਗ ਵਾਸਤੇ ਹੋ ਗਿਆ ਜੀ।
ਇਹ ਵਾਪਸੀ ਜਿਹੜਾ ਜਿਵੇਂ ਆਪਣੇ ਕੰਬਾਈਨ ਵਾਲਾ ਸਿਸਟਮ ਸੇਮ, ਇਹ ਵਾਪਸੀ ਵਾਲਾ, ਇਹ ਆਪਣੇ ਉੱਪਰ ਚੜਾਉਣ ਵਾਲਾ ਹੋ ਗਿਆ ਜੀ।
ਹਾਂ, ਉੱਪਰ ਚੜਾਉਣੇ ਵਾਲਾ ਹੋ ਗਿਆ ਜੀ।
ਠੀਕ ਹੈ, ਠੀਕ ਹੈ ਜੀ।
ਜੀ
ਬਹੁਤ ਇਹ ਵੀ ਖਾਸੀ ਮਿਹਨਤ ਕਰਨੀ ਪਈ ਹੋਣੀ ਇਹ ਪ੍ਰੋਜੈਕਟ ਵਾਸਤੇ।
ਦੋ ਹਜ਼ਾਰ ਦੋ ਹਜ਼ਾਰ ਗਿਆਰਾਂ ਤੋਂ ਅਸੀਂ ਮੂੰਗਫਲੀ ਵਾਲੇ ਪ੍ਰੋਜੈਕਟ 'ਤੇ ਕੰਮ ਕਰਨਾ ਸ਼ੁਰੂ ਕਰਿਆ ਸੀਗਾ ਜੀ।
ਅੱਛਾ ਜੀ,
ਦੋ ਹਜ਼ਾਰ ਉੱਨੀ ਦੇ ਵਿੱਚ ਸਾਡੀ ਪਹਿਲੀ ਮਸ਼ੀਨ ਜਿਹੜੀ ਸਾਨੂੰ ਲੱਗਿਆ ਵੀ ਅਸੀਂ ਕਾਮਯਾਬ ਕਰ ਲਈ ਹੈ, ਤਾਂ ਹੁਣ ਵੀ ਇਹਨੂੰ ਦੋ ਸਾਲ ਲਗਾਤਾਰ ਚੱਲਦੇ ਹੋ ਗਏ ਨੇ।
ਵੀ ਜਾਣੀ ਸੁਧਾਰ ਤੇ ਹੀ ਚੱਲਦੇ ਹੋ।
ਸੁਧਾਰ ਤੇ ਜੀ।
ਠੀਕ ਹੈ, ਠੀਕ ਹੈ ਜੀ। ਅੱਛਾ, ਇਹਦੇ ਵਿੱਚ ਬਰਮ ਲਾਇਆ ਜੀ ਫਿਰ, ਚੈਨ ਵਾਲਾ ਕੰਮ ਨਹੀਂ ਹੈਗਾ।
ਹਾਂ, ਬਰਮ ਵਾਲੇ ਚੈਨ ਵਾਲਾ ਕੰਮ ਨਹੀਂ।
ਠੀਕ ਹੈ, ਬਰਮ ਲਾ ਕੇ ਬਈ ਹੈ ਨਾ, ਚੈਨ ਤਾਂ ਤੁਹਾਨੂੰ ਪਤਾ ਵੀ ਮੂੰਗਫਲੀਦਾਰ ਫਸਲਾਂ ਦੂਜੀਆਂ ਨਾਲੋਂ ਬਹੁਤ ਜ਼ਿਆਦਾ ਫਰਕ ਹੁੰਦਾ। ਇਹਦੇ ਵਿੱਚ ਬਰਮ ਲਾ ਕੇ। ਅੱਛਾ ਜੀ, ਫਿਰ ਇਹ ਇਹ ਮੰਨ ਲਓ ਇਹ ਬਲੋਰ ਕਾਹਦਾ ਲਾਇਆ ਜੀ ਪਿੱਛੇ?
ਇਹ ਜਿਹੜਾ ਮੂੰਗਫਲੀ ਚੋਂ ਤੂੜੀ ਕਹਿ ਲਈਏ ਜਾਂ ਕਚਰਾ ਕਹਿ ਲਈਏ, ਉਹਨੂੰ ਇਹ ਚੱਕ ਕੇ ਪਿੱਛੇ ਡੱਬੇ 'ਚ ਪਾਉਣ ਵਾਸਤੇ ਜੇ ਬਲੋਰ ਦਾ ਕੰਮ।
ਅੱਛਾ ਜੀ, ਅੱਛਾ, ਇਹ ਬਲੋਰ ਦਾ ਕੰਮ ਮੰਨ ਲਓ ਜਿਹੜਾ ਕਚਰਾ ਟੋਕਾ ਕਰਤਾ, ਉਹ ਸਾਰਾ ਟੋਕਰੀ 'ਚ ਇਹਨੇ ਧੱਕਣਾ ਹੈ।
ਹਾਂਜੀ, ਇਹਨੇ ਚੱਕਣਾ ਜੀ।
ਠੀਕ ਹੈ, ਠੀਕ ਹੈ ਜੀ। ਬਾਕੀ ਇਹ ਹਿੱਸਾ ਵੀ ਇਹਨੂੰ ਬਹੁਤ ਅਲੱਗ ਜਿਹਾ ਲਾਇਆ ਜੀ।
ਤੇ ਜਿਵੇਂ ਹਾਂ, ਇਹ 'ਚ ਦੋਨੇ ਆਪਸ਼ਨ ਦਿੱਤੇ ਹੋਏ ਜੀ। ਜਿਵੇਂ ਇਸ ਇਹਨਾਂ ਮਸ਼ੀਨਾਂ ਨੂੰ ਨਾ ਫੋਰ ਬਾਈ ਫੋਰ ਵੀ ਬਹੁਤ ਜ਼ਿਆਦਾ ਲੋਕ ਲੈਂਦੇ ਨੇ, ਜਿਵੇਂ ਬੀਕਾਨੇਰ ਸਾਈਡ ਮੂੰਗਫਲੀ ਹੁੰਦੀ ਹੈ, ਤਾਂ ਇਹ ਅਟੈਚਮੈਂਟ ਵੀ ਥੱਲੋਂ ਨੂੰ ਹਿੱਸੇ ਨੂੰ ਆਪਾਂ ਖੋਲ੍ਹ ਕੇ ਬਾਰਾਂ ਨਟਾਂ 'ਚੋਂ ਇਹਦੇ ਨਾਲ ਫੋਰ ਬਾਈ ਫੋਰ ਵੀ ਟੰਗ ਸਕਦੇ ਹਾਂ।
ਹਾਂਜੀ, ਨਹੀਂ ਮੰਨ ਲਓ ਵੀ ਸੈਂਟਰ ਪਿੰਨ ਨਹੀਂ ਕੱਢਣੀ ਪਊਗੀ।
ਸੈਂਟਰ ਪਿੰਨ ਨਹੀਂ ਕੱਢਣੀ ਪਊਗੀ ਜੀ।
ਬਾਈ ਪੁੰਨੀ ਕੰਬਾਈਨ ਦਾ ਦਿਮਾਗ ਦੇਖ ਕੇ ਵੀ ਮੈਨੂੰ ਲੱਗਦਾ ਵੀ ਸਾਡਾ ਦਿਮਾਗ ਹਿੱਲ ਜੂ। ਜਿਹੜਾ ਸਿਸਟਮ ਆ ਹਿੱਸਾ ਨਾ, ਆਪਾਂ ਫੋਰ ਵੀਲ ਲਾਉਨੇ ਆ ਜਦ, ਉਹਦੇ ਕਰਕੇ ਆਪਾਂ ਨੂੰ ਸੈਂਟਰ ਪਿੰਨ ਕੱਢਣੀ ਪੈਂਦੀ ਆ, ਸੈਂਟਰ ਪਿੰਨ ਕੱਢਣੀ ਪੈਂਦੀ ਆ। ਮਸ਼ੀਨ ਦਾ ਤੁਹਾਨੂੰ ਪਤਾ weight ਹੁੰਦਾ ਜ਼ਿਆਦੇ, ਉਹਦੇ ਕਰਕੇ ਕਈ ਵਾਰ ਸੈਂਟਰ ਪਿੰਨ ਪਹਿਲਾਂ ਤਾਂ ਨਿਕਲਦੀ ਨਹੀਂ, ਫ੍ਰੀ ਕਰਨਾ ਪੈਂਦਾ ਬਿਲਕੁਲ। ਉਹਦੇ ਬਾਅਦ ਪਾਉਣ ਦਾ ਫਿਰ ਦੋ ਘੰਟਾ ਹੀ ਮੰਨ ਲਓ ਤੁਸੀਂ, ਘੰਟਾ ਦੋ ਘੰਟੇ ਲੱਗ ਜਾਂਦੇ ਆ। ਇਹਨਾਂ ਨੇ ਬਿਲਕੁਲ ਸੌਖਾ ਤਰੀਕਾ ਕਰਤਾ ਵੀ ਆਹ ਤਿੰਨ ਨਟ, ਆਹ ਤਿੰਨ ਮਗਰਲੀ ਸਾਈਡ, ਬਾਰਾਂ ਨਟ ਖੋਲ ਕੇ ਥੱਲੇ ਵਾਲਾ ਹਿੱਸਾ ਕੱਢੋ, ਫੋਰ ਵੀਲ ਵਾਲਾ ਹਿੱਸਾ ਲਾ ਕੇ ਨਟ ਲਾ ਲਓ। ਇਹ ਥੋੜਾ ਬਹੁਤ ਵਧੀਆ ਲੱਗਿਆ ਜੀ ਕੰਮ। ਬਾਕੀ ਆ ਇਹਦੀ ਟੋਕਰੀ ਹੋ ਗਈ, ਜਿਹਨੂੰ ਆਪਾਂ ਕਹਿ ਦਈਏ ਨਾ, ਜਿਹਦੇ ਵਿੱਚ ਮਾਲ ਮੰਨ ਲਓ ਭੂਸਾ ਕਚਰਾ ਸਟੋਕ ਹੋਣਾ, ਸਾਰਾ ਮਾਲ ਇਹਦੇ ਵਿੱਚ ਕਵਰ ਹੋ ਕੇ। ਅੱਛਾ ਜੀ, ਫਿਰ ਇਹ ਆਟੋਮੈਟਿਕ ਜੈਕ ਚੱਕਣਾ ਜਾ ਕੇ,
ਹਾਂ, ਉਹ ਤੋਂ ਡਰਾਈਵਰ ਕੋਲੇ, ਆਪਰੇਟਰ ਕੋਲ ਲੀਵਰ ਲੱਗਿਆ ਹੋਇਆ, ਉਹਨੇ ਉੱਥੋਂ ਲੀਵਰ ਦੱਬਣਾ ਤੇ ਇਹਨੇ ਉੱਥੋਂ ਖੁੱਲ੍ਹ ਜਾਣ ਖੁੱਲ੍ਹ ਜਾਣਾ। ਨਾ ਜੀ, ਭਰਨ ਦਾ ਬਸ ਉਹ ਬੈਕ ਗੇਅਰ ਹੋ ਗਿਆ ਜੀ, ਬੈਕ ਗੇਅਰ।
ਬੈਕ ਬੈਕ ਗੇਅਰ ਹੋਊਗਾ। ਜੈਕ ਸਿਸਟਮ ਲਾ ਕੇ ਹਨਾ, ਇਹ ਨਹੀਂ ਹੈਗਾ ਵੀ ਲੇਬਰ ਵੀ ਕਟਰ ਦਾ ਲੇਬਰ ਦਾ ਚੱਕਤਾ, ਪਿੱਛੇ ਲੇਬਰ ਦਾ ਪੰਗਾ ਕਰ ਲਿਆ ਨਾ। ਸਾਰੀ ਮਸ਼ੀਨ ਆ ਜਿਹੜੀ, ਤੁਹਾਨੂੰ ਕਿਤੇ ਵੀ ਉਹ ਕਰਨ ਦੀ ਲੋੜ ਨਹੀਂ। ਮੰਨ ਲਓ ਡਿੱਗੀ ਭਰ ਗਈ ਇਹ ਟੋਕਰੀ, ਜਦੋਂ ਖਾਲੀ ਕਰਨੀ ਆ, ਜਿੱਥੇ ਜ਼ਿਮੀਂਦਾਰ ਕਹਿੰਦਾ ਵੀ ਉਹ ਖੂੰਜੇ ਦੇ ਖੇਤ ਦੇ ਵਿੱਚੇ ਖਾਲੀ ਕਰਨ, ਜਿੱਥੇ ਮਰਜ਼ੀ ਕਰਵਾ ਸਕਦੇ ਆ। ਇਹ ਵੀ ਸਾਰਾ ਹਾਈਡ੍ਰੋਲਿਕ ਸਿਸਟਮ ਲਾਤਾ ਉਹ।
ਇੱਕ ਚੀਜ਼ ਨਿੰਦਰ ਵੀਰ, ਮੈਂ ਛੋਟੀ ਜਿਹੀ ਤੁਹਾਡੇ ਵਿੱਚ ਐਡ ਔਨ ਕਰਨਾ ਚਾਹਾਂਗਾ।
ਹਾਂਜੀ
ਬਹੁਤ ਸਾਰੀ ਕੰਪਨੀਆਂ ਪਿੱਛੇ ਨਾ ਟੋਕਰੀ ਵਾਲੀ ਕੰਬਾਈਨ ਤੂੜੀ ਵਾਲੀਆਂ ਬਣਾਉਂਦੀਆਂ, ਜੇ ਜਿਹੜੀ ਉਹਨਾਂ ਦੇ ਪਿੱਛੇ ਟੋਕਰੀਆਂ ਡੱਬਾ ਲੱਗਾ ਹੁੰਦਾ, ਉਹ ਪਿੱਛੇ ਟਰਾਲੀ ਵਾਂਗੂ ਖੁੱਲ੍ਹ ਜਾਂਦਾ।
ਹਾਂਜੀ ਹਾਂਜੀ
ਜਦੋਂ ਉਹਨੂੰ ਖਾਲੀ ਕਰਨਾ ਨਾ, ਫਿਰ ਉਹ ਕੰਬਾਈਨ ਜਿਵੇਂ ਟਰਾਲੀ ਤੂੜੀ ਵਾਲੀ ਆਪਾਂ ਖਾਲੀ ਕਰਦੇ, ਟਰੈਕਟਰ ਦੇ ਝਟਕੇ ਮਾਰਨੇ ਆ, ਝੂਟੇ ਮਾਰਨੇ ਪੈਂਦੇ ਆ, ਉਹ ਉਹਨਾਂ ਮਸ਼ੀਨਾਂ ਤੇ ਵੀ ਮਾਰਨੇ ਪੈਂਦੇ।
ਝੂਟੇ ਮਾਰਨੇ ਪੈਂਦੇ। ਹਾਂਜੀ ਹਾਂਜੀ ਹਾਂਜੀ
ਸਾਡੀ ਮਸ਼ੀਨ ਤੇ ਝੂਟਾ ਨਹੀਂ ਮਾਰਨਾ ਪਊ, ਅਗਲਾ ਡੱਬਾ ਖੋਲ੍ਹੇ, ਟਰਾਲੀ ਸਾਰੀ ਖਾਲੀ, ਮਸ਼ੀਨ ਅੱਗੇ ਸਰਕਾਵੇ, ਚਲਾਵੇ।
ਉਹ ਹਿਸਾਬ ਗੱਲ ਨਾ ਟੇਪਰ ਪੂਰਾ ਹਨਾ, ਇੱਧਰ ਦੇ ਵੀ ਟੇਪਰ ਕਰਿਆ ਜਿਹੜਾ ਉੱਥੇ ਤੇ ਮਾਲ ਤਾਂ ਆਟੋਮੈਟਿਕ ਭੱਜਿਆ ਆਊਗਾ, ਜਿਵੇਂ ਆਪਣੇ ਕੰਬਾਈਨ ਦੇ ਟੈਂਕ ਦੇ ਵਿੱਚ ਹੁੰਦਾ ਨਾ, ਬਿਲਕੁਲ ਉਹੀ ਸ਼ੇਪ ਦੇ ਵਿੱਚ ਬਣਾ ਕੇ ਵੀ ਝੂਟੇ ਦੀ ਲੋੜ ਨਹੀਂ ਹੈਗੀ।
ਡਿਜ਼ਾਈਨ ਹੀ ਇਸ ਹਿਸਾਬ ਨਾਲ ਕਰਿਆ ਗਿਆ ਜੀ ਵੀ ਸਾਰਾ ਤੂੜੀ।
ਜਿੱਥੇ ਆਪਰੇਟਰ ਨੂੰ ਬਹੁਤ ਸੌਖਾ ਜਿਹਾ ਕੰਮ ਕਰਤਾ ਵੀ ਲੀਵਰ ਚੱਕ ਜੈਕ ਚੱਕਣਾ ਬਸ, ਜਿਵੇਂ ਆਪਾਂ ਕਹਿੰਦੇ ਫਟਾਫਟ ਜੈਕ ਚੱਕ ਕੇ ਖਾਲੀ ਕਰਿਆ ਆ ਜਾ। ਬਾਕੀ ਇਹਦੇ ਵਿੱਚ ਜਿਵੇਂ ਆਪਾਂ ਦੇਖਦੇ ਹਾਂ ਚਾਸੀ ਜਗ੍ਹਾ ਜਾਲੀ ਉਹ ਲਾਈ ਗਈ, ਇਹ ਇਹਦਾ
ਇਹ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਮੂੰਗਫਲੀ ਦੇ ਵਿੱਚ ਮਿੱਟੀ ਬਹੁਤ ਜ਼ਿਆਦਾ ਆਉਂਦੀ ਹੈ, ਤੇ ਜਾਲੀ ਲਾਈ ਗਈ ਵੀ ਮਿੱਟੀ ਮੈਕਸਿਮਮ ਵੀ ਤੂੜੀ 'ਚ ਜਾਣ, ਕਚਰੇ 'ਚ ਜਾਣ ਤੋਂ ਪਹਿਲਾਂ ਪਹਿਲਾਂ ਬਾਹਰ ਨਿਕਲ ਜਾਵੇ, ਆਲੇ ਦੁਆਲੇ ਨਿਕਲ ਜਾਵੇ।
ਅੱਛਾ ਜੀ, ਵੀ ਆਲੇ ਦੁਆਲੇ ਨੂੰ ਨਿਕਲ ਜਾਵੇ। ਜਿਹੜੀ ਆਪਣੇ ਵਿੱਚ ਇਹਦੇ ਸੀਪਾਂ ਹੀ ਹੁੰਦੀਆਂ ਫਿਰ ਕਿਆ ਸਿਸਟਮ ਆ ਜੀ ਸੀਪਾਂ ਦੀ ਜਗ੍ਹਾ?
ਇਹ ਸਪੈਸ਼ਲੀ ਸੀਪ ਇਹਦੀ ਤਿਆਰ ਹੁੰਦੀ ਸਪੈਸ਼ਲ ਡਿਜ਼ਾਈਨ ਦੇ ਨਾਲ ਜੀ ਮੂੰਗਫਲੀ ਵਾਸਤੇ।
ਅੱਛਾ, ਆਪਣੀ ਮੂੰਗਫਲੀ ਵਾਸਤੇ ਸਪੈਸ਼ਲ ਤਿਆਰ ਕਰੀ ਹੈ।
ਹਾਂਜੀ ਹਾਂਜੀ
ਠੀਕ ਹੈ ਜੀ, ਠੀਕ ਹੈ।
ਇਹ
ਬਾਕੀ ਆਹ ਸ਼ੈੱਡ ਜਾ ਕੇ ਵੀ ਤੁਹਾਨੂੰ ਦਿਖਾ ਦਿੰਨੇ ਆ ਵੀ ਬਹੁਤ ਵਧੀਆ ਪ੍ਰੋਜੈਕਟ ਆ ਜਿਹੜਾ ਨਾ ਮੂੰਗਫਲੀ ਤੇ ਜ਼ਿਆਦਾਤਰ ਸਿਸਟਮ, ਜਿਵੇਂ ਵੀਰ ਉਹਨਾਂ ਨੇ ਆਪਣੇ ਦੱਸਿਆ ਵੀ ਇੱਕ ਥ੍ਰੈਸ਼ਰ ਆ ਜਿਹੜਾ ਆਪਣਾ ਮੂੰਗਫਲੀ ਦਾ ਥ੍ਰੈਸ਼ਿੰਗ ਦਾ ਕੰਮ ਕਰੂਗਾ, ਉਹ ਤੋਂ ਬਾਅਦ ਜਿਹੜਾ ਮਗਰਲਾ ਥ੍ਰੈਸ਼ਰ ਆ, ਇਹਨੇ ਮੰਨ ਲਓ ਜਿਹੜਾ ਕਚਰਾ ਉਹਦੀ ਜਿੰਨਾ ਕੁ ਆਪਾਂ ਨੂੰ ਕਚਰਾ ਬਰੀਕ ਮੋਟਾ ਚਾਹੀਦਾ ਉਹਦੇ ਮੁਤਾਬਕ ਇਹ ਕਚਰਾ ਕਰੂਗਾ। ਬਾਕੀ ਬਲੋਰ ਦਾ ਕੰਮ ਆ ਜਿਹੜਾ ਚੱਕ ਕੇ ਪਿੱਛੇ ਉਹਦੇ ਵਿੱਚ ਟੋਕਰੀ 'ਚ ਪਾਉਣਾ। ਇਹ ਹਾਈ ਲੋ ਸਿਸਟਮ ਆ ਜਿਹੜਾ ਆਪਣੇ ਕੰਬਾਈਨ ਵਾਲਾ ਹੀ ਹੈ ਨਾ, ਇਹ ਤਾਂ ਸੇਮ ਉੱਕਣ ਉਦਾਂ ਦਾ ਉਦਾਂ ਹੀ ਆ।
ਹਾਂਜੀ, ਚੇਂਜਰ ਚੇਂਜਰ ਸੇਮ ਹੀ ਹੋਊਗਾ ਜੀ ਉਹੀ ਆਪਣਾ।
ਇੰਜਨ ਕਿਹੜਾ ਜੀ ਇਹਦੇ?
ਇਹ 'ਚ ਬੀ ਐਸ ਫੋਰ ਦਾ ਚਾਰ ਸਿਲੰਡਰ ਚੁਹੱਤਰ ਹਾਰਸ ਪਾਵਰ ਲੀਲੈਂਡ ਹੈ ਜੀ, ਹੀਨੋ ਜੀ।
ਚੁਹੱਤਰ ਹਾਰਸ ਪਾਵਰ, ਠੀਕ ਹੈ ਜੀ, ਵਧੀਆ ਚੱਲੀ ਜਾਂਦੀ ਜੀ ਇਹਦੇ ਉਹ।
ਹਾਂਜੀ ਹਾਂਜੀ ਹਾਂਜੀ
ਬਾਕੀ ਬਲੋਰ ਸਿਸਟਮ ਆ ਜਿਹੜਾ ਨਾ ਬਲੋਰ, ਇਹ ਬਲੋਰ ਵੀ ਸੇਮ ਟੂ ਸੇਮ ਉਦਾਂ ਹੀ ਆ, ਪਰ ਥੋੜ੍ਹਾ ਜਿਹਾ ਬਲੋਰ ਆਪਣੇ ਅੰਦਾਜ਼ੇ ਦੇ ਵਿੱਚ, ਜਿਵੇਂ ਵੀਰ ਉਹਨਾਂ ਨੇ ਦੱਸਿਆ ਵੀ ਜਿਹੜੀ ਇਹਨਾਂ ਦੀ ਆਪ ਦੀ ਡਿਜ਼ਾਈਨਿੰਗ ਹੈ ਇਹ ਨਾ, ਬਹੁਤ ਲੰਬੇ ਪ੍ਰੋਸੈਸ ਤੋਂ ਕਾਮਯਾਬ ਹੋਈ ਆ ਮਸ਼ੀਨ, ਗਿਆਰਾਂ ਤੋਂ ਲੈ ਕੇ ਉੱਨੀ ਚ ਕਾਮਯਾਬ ਹੋਈ ਆ ਹੁਣ ਤੱਕ ਇਹਦੇ ਵਿੱਚ ਮੰਨ ਲਓ।
ਉੱਨੀ 'ਚ ਕੰਮ ਹੈ। ਹਾਂ, ਸ਼ੋਧ ਚੱਲੀ ਜਾ ਰਹੇ ਸੀਗੇ ਜੀ।
ਠੀਕ ਹੈ, ਠੀਕ ਹੈ ਜੀ। ਬਾਕੀ ਇਹ ਇਹ ਬਈ ਮੰਨ ਲਓ ਟਰਾਲੀ ਜਦੋਂ ਟੈਂਕ ਭਰ ਗਿਆ ਜੀ, ਟਰਾਲੀ ਬਰਾਬਰ ਲੱਗੂਗੀ।
ਆਪਾਂ ਬਰਾਬਰ ਟਰਾਲੀ ਲਗਾ ਕੇ ਆਪਾਂ ਮੂੰਗਫਲੀ ਪਲਟ ਕੇ ਵਿੱਚ ਪਾ ਸਕਦੇ ਹਾਂ ਜੀ।
ਅੱਛਾ, ਮੰਨ ਲਓ ਵੀ ਔਗਰ ਨਹੀਂ ਲਾਇਆ ਇਹਨੂੰ ਵੀ ਨੁਕਸਾਨ ਹੋਊ ਜ਼ਿਮੀਂਦਾਰ ਦਾ।
ਔਗਰ ਨਹੀਂ ਹੈਗਾ ਜਿਹਦੇ 'ਚ ਨੁਕਸਾਨ। ਹਾਂ, ਮੂੰਗਫਲੀ ਟੁੱਟਦੀ ਹੈ ਜਿਵੇਂ ਔਗਰ ਜਾਂ ਚੈਨ ਜਿੰਨੀ ਵਰਤੋਂ ਵੱਧ ਕਰਦੇ ਉਨੀ ਫਿਰ ਮੂੰਗਫਲੀ ਟੁੱਟਦੀ ਹੈ। ਵੀ ਮੂੰਗਫਲੀ ਦੀ ਟੁੱਟ ਫੁੱਟ ਘੱਟ ਹੋਵੇ ਤਾਂ ਕਰਕੇ ਟੋਕਰੀ ਆਰਾਮ ਨਾਲ ਪਲਟੀ ਜਾਵੇ।
ਠੀਕ ਹੈ ਜੀ। ਬਾਕੀ ਇਹ ਟੋਕਰੀ ਆ ਨਾ, ਜਿਵੇਂ ਹੁਣ ਟਰਾਲੀ ਲੱਗ ਗਈ ਨਾਲ ਪਲਟਾਓ, ਡਰਾਈ ਆਪਰੇਟਰ ਦੇ ਹੱਥ 'ਚ ਹੋਊਗਾ ਸਾਰਾ ਕੁਝ। ਪਲਟਾਉਣ ਤੋਂ ਬਾਅਦ ਟਰਾਲੀ ਦੇ ਵਿੱਚ ਜਿਹੜੀ ਮੂੰਗਫਲੀ ਆ ਉਹ ਆਪਣੀ ਪੈ ਜਾਊਗੀ। ਬਾਕੀ ਪੁਲੀਆਂ ਸਾਰੀਆਂ ਤੁਹਾਨੂੰ ਜਿਵੇਂ ਪਹਿਲਾਂ ਦੱਸਿਆ ਨਾ, ਵੀ ਇਹ ਮਸ਼ੀਨ ਜਾਂ ਦੂਜੀ ਮਸ਼ੀਨ ਦੇ ਵਿੱਚ ਕੋਈ ਜ਼ਿਆਦਾ ਫਰਕ ਨਹੀਂ ਹੈਗਾ, ਪੁਲੀਆਂ ਸਾਰੀਆਂ ਸੇਮ, ਉਹੀ ਸਮਾਨ ਇਹਨੂੰ ਲੱਗਿਆ ਹੋਇਆ। ਇੰਜਣ ਆ ਜਿਹੜਾ ਥੋੜ੍ਹਾ ਜਿਹਾ ਜਾਣੀ ਉਹ ਤੇ ਇੰਜਣ ਇੱਕ ਸੌ ਤੇਤੀ ਹਾਰਸ ਪਾਵਰ ਦਾ ਬੀ ਐਸ ਫੋਰ 'ਚ, ਇਹ ਚੌਹੱਤਰ ਐਚ ਪੀ ਇੰਜਣ ਆ ਜਿਹੜਾ ਇਹਨੂੰ ਚਲਾਈ ਜਾਂਦਾ। ਬਾਕੀ ਇਹ ਨਵਾਂ ਪ੍ਰੋਜੈਕਟ ਆ ਜਿਹੜਾ ਹਨਾ, ਕਿੰਨੀਆਂ ਫਸਲਾਂ ਤੇ ਤੁਹਾਨੂੰ ਦੱਸਿਆ, ਧਨੀਆ ਜੋ ਵੀ ਲੇਬਰ ਨੇ ਵੱਢ ਲਿਆ, ਬਸ ਮਗਰ ਕੰਬਾਈਨ ਦੀ ਸੈਟਿੰਗ ਤੁਹਾਡੀ ਆਪ ਦੀ ਹੋਊਗੀ। ਕਟਰ ਦਾ ਪ੍ਰੋਡਕਟ ਆ ਜਿਹੜਾ ਵੀ ਚੱਕ ਕੇ ਕੰਬਾਈਨ ਨੂੰ ਦੇਣਾ, ਜਿਹੜਾ ਮੇਰਾ ਵੀਰ ਕਿਹੜੀ ਮਰਜ਼ੀ ਮੂਹਰੇ ਕੰਬਾਈਨ ਦੇ ਮਗਰ ਪਾ ਸਕਦੇ ਹੋ, ਇਹ ਕੋਈ ਉਹ ਨਹੀਂ ਹੈਗਾ। ਤੁਹਾਨੂੰ ਸਾਰਾ ਬਈ ਵੀਰ ਉਹਨਾਂ ਨੇ ਦੱਸਿਆ ਵੀ ਰੇਟ ਚਾਰ ਲੱਖ ਰੁਪਈਏ ਦਾ। ਬਾਕੀ ਆਪਣੀ ਵੀਡੀਓ ਦੇਖ ਕੇ ਆਉਣ ਵਾਲਾ ਦਾ ਬਾਈ ਦਾ ਮਾਣ ਤਾਣ ਰੱਖਿਆ ਜਾਊਗਾ। ਅੱਛਾ ਜੀ, ਇਹ ਮਸ਼ੀਨ ਦੀ ਕੀਮਤ ਕਿੰਨੀ ਹੈ ਜੀ?
ਇਹ ਮਸ਼ੀਨ ਦੀ ਕੀਮਤ ਹੈ ਜੀ ਅਠਾਈ ਲੱਖ ਰੁਪਏ ਜੀ।
ਅਠਾਈ ਲੱਖ ਰੁਪਈਆ।
ਅਠਾਈ ਲੱਖ ਰੁਪਏ ਜੀ।
ਠੀਕ ਹੈ ਜੀ।
ਜੀ।
ਬਾਕੀ ਬਈ ਹੈਗਾ ਤੁਹਾਨੂੰ ਪਤਾ ਹੀ ਆ ਨਾ ਵੀ ਅੱਜ ਕੱਲ੍ਹ ਗੁਜਰਾਤ ਦੇ ਵਿੱਚ ਆਪਾਂ ਦੇਖਦੇ ਹਾਂ ਕਚਰਾ ਤੂੜੀ ਨੂੰ ਬਹੁਤ ਘੱਟ ਲਾਈਕ ਕਰਦੇ ਆ, ਉੱਧਰ ਮੂੰਗਫਲੀ ਦਾ ਛਿਲਕਾ ਜ਼ਿਆਦਾ ਪਾ ਕੇ ਖੁਸ਼ ਆ ਉਹ ਵੀ ਪਸ਼ੂਆਂ ਨੂੰ ਬਹੁਤ। ਜਾਣੀ ਇਹਦਾ ਸਮਾ- ਇਹਦਾ ਵੀ ਗੇਅਰ ਸਮਾਰਟ ਗੇਅਰ ਲਾਇਆ ਸੀ ਫਿਰ।
ਹਾਂ, ਇਹ 'ਚ ਵੀ ਸਮਾਰਟ ਗੇਅਰ ਜੀ।
ਲਓ ਜੀ, ਮੂੰਗਫਲੀ ਵਾਲੀ ਦੇ ਵਿੱਚ ਵੀ ਸਮਾਰਟ ਗੇਅਰ ਦੇ ਵਿੱਚ ਤੇਲ 'ਚ ਬ੍ਰੇਕਾਂ ਬਰੂਕਾਂ ਸਾਰੀਆਂ ਸੇਮ, ਸਭ ਕੁਝ ਬੜੀ ਕੰਬਾਈਨ ਵਾਲਾ ਹੀ ਆ ਵੀ ਥੋੜ੍ਹਾ ਜਿਹਾ ਬਸ ਇੱਕ ਲੱਖ ਰੁਪਏ ਦਾ ਰੇਟ ਦਾ ਫਰਕ ਆ।
ਸਭ ਸਭ ਕੁਛ ਉਵੇਂ ਹੀ ਹੈ ਜੀ।
ਬਾਕੀ ਇਹਨੇ ਕੰਮ ਵਰਕਿੰਗ ਜਿਹੜੀ ਮੂੰਗਫਲੀ ਦੇ ਵਿੱਚ ਕਰਨੀ ਆ, ਹੋਰ ਫਸਲ ਤੇ ਇੱਕ ਨਾਲ।
ਅਜੇ ਕੁਛ ਟਰਾਇਲ ਚੱਲ ਰਹੇ ਨੇ ਜੀ, ਛੋਲੇ ਵੀ, ਚਣੇ ਵੀ ਕੱਢੂਗੀ ਜੀ ਤੇ ਧਨੀਆ ਵੀ ਕੱਢੂਗੀ ਜੀ, ਉਹਦੇ ਟਰਾਇਲ ਚੱਲ ਰਹੇ ਨੇ।
ਅੱਛਾ ਜੀ,
ਮੂੰਗਫਲੀ ਤੇ ਅਸੀਂ ਹੰਡਰਡ ਪਰਸੈਂਟ ਇਹਦੇ ਸ਼ੋਰ ਹੋ ਚੁੱਕੇ ਹਾਂ ਕਿ ਬਹੁਤ ਵਧੀਆ ਕੰਮ ਕਰ ਰਹੀ ਹੈ।
ਮੂੰਗਫਲੀ ਤੇ ਵਧੀਆ ਕੰਮ ਕਰਦੀ ਆ। ਉਹਦੇ ਬਾਅਦ ਹਜੇ ਦੋ ਤਿੰਨ ਫਸਲਾਂ ਦਾ ਹੋਰ ਟਰੇਲ ਟਰੇਲ ਤੇ ਆ ਸਮਝ ਲਓ ਵੀ ਜਦੋਂ ਟਰੇਲ ਹੋ ਗਏ ਫਿਰ ਉਹ ਵੀ ਤੁਹਾਨੂੰ ਦਿਖਾ ਦਾਂਗੇ ਵੀ ਹਨਾ। ਬਾਕੀ ਚੱਲਦੀ ਨੇ ਵੀਡੀਓ ਤੁਹਾਨੂੰ ਸੀਜ਼ਨ ਤੋਂ ਵਿੱਚ ਜ਼ਰੂਰ ਦਿਖਾਊਂਗਾ ਮੈਂ ਇਹਦੀ।
ਇਸ ਵੀਡੀਓ ਦੇ ਵਿੱਚ ਵੀ ਮੈਂ ਤੁਹਾਨੂੰ ਕਲਿੱਪਸ ਦੇ ਦਾਂਗਾ, ਆਪਾਂ ਵੀਡੀਓ ਦੇ ਵਿੱਚ ਵੀ ਲਗਾ ਦਾਂਗੇ ਜਿਹੜੀਆਂ ਚੱਲਦੀ ਮਸ਼ੀਨ ਦੀ ਵੀਡੀਓ।
ਠੀਕ ਹੈ ਜੀ, ਮੈਂ ਤੁਹਾਨੂੰ ਚੱਲਦੀ ਦੇ ਵੀ ਕਲਿੱਪ ਲਾ ਦਿੰਦਾ, ਕਟਰ ਦੇ ਵੀ, ਮਸ਼ੀਨ ਦੇ ਵੀ। ਬਾਕੀ ਮਸ਼ੀਨ ਤੁਹਾਨੂੰ ਕਿੱਦਾਂ ਲੱਗੀ ਇੱਕ ਵਾਰ ਜ਼ਰੂਰ ਦੱਸਿਓ, ਔਰ ਇੱਕ ਵਾਰ ਕੰਪਨੀ ਜ਼ਰੂਰ ਆ ਕੇ ਇਹਨਾਂ ਨਾਲ ਗੱਲ ਗੱਲਬਾਤ ਕਰਿਓ ਹਨਾ, ਇੰਡਸਟਰੀ ਦੇਖਿਓ, ਸਮਾਨ ਦੀ ਕੁਆਲਿਟੀ ਦੇਖਿਓ, ਜਿਹੜਾ ਸਮਾਨ ਪੁੰਨੀ ਕੰਬਾਈਨ ਕੰਪਨੀ ਵਰਤੋਂ ਕਰਦੀ ਆ। ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ, ਧੰਨਵਾਦ ਜੀ ਤੁਹਾਡਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ, ਧੰਨਵਾਦ ਜੀ, ਬਹੁਤ ਬਹੁਤ ਸ਼ੁਕਰੀਆ।
ਬਾਕੀ ਸਾਡੀ ਵੀਡੀਓ ਕਿੱਦਾਂ ਲੱਗੀ ਤੁਹਾਨੂੰ ਸਾਰਿਆਂ ਨੂੰ, ਜਿਹੜੇ ਨਵੇਂ ਨਵੇਂ ਪ੍ਰੋਜੈਕਟ ਆ ਨਾ ਪੁੰਨੀ ਕੰਬਾਈਨ ਦੇ, ਮੂੰਗਫਲੀ ਵਾਲੀ ਹੋ ਗਈ, ਤੁਹਾਨੂੰ ਹਾਰਵੈਸਟਰ ਵੀ ਦਿਖਾਈ, ਥ੍ਰੈਸ਼ਰ ਵੀ ਦਿਖਾਏ, ਮੰਨ ਲਓ ਏ ਟੂ ਜ਼ੈਡ ਤੁਹਾਨੂੰ ਜਿਹੜੀ ਮਸ਼ੀਨਰੀ ਪੁੰਨੀ ਢਮਾਣਾ 'ਚ ਤਿਆਰ ਹੁੰਦੀ ਆ ਸਾਰੀ ਦਿਖਾਈ ਆ। ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿੱਦਾਂ ਦੀ ਲੱਗੀ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਲੈ ਵੀਰੇ, ਇਹਦੇ ਆਪਰੇਟਰ ਨੂੰ ਬਿਠਾਲ ਕੇ ਨਾ ਮਾੜਾ ਜਿਹਾ ਹੁਣ।